ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਜਿੱਦਾਂ ਕਿ ਸਾਰਿਆਂ ਨੂੰ ਪਤਾ ਵਾ ਜੀ, ਅਮਰਕੋਟ, ਠੀਕ ਹੈ, ਸਤਨਾਮ ਭਾਜੀ ਇਹਨਾਂ ਨੇ ਝਬਾਲ ਤੋਂ ਵੀ ਜਿਹੜੇ ਕੱਪ ਕਰਵਾਏ ਸੀ, ਮੰਨੇ ਭਾਜੀ ਫੌਜੀ ਸਾਹਿਬ ਉਹਨਾਂ ਨੇ ਵੀ ਕੱਪ ਕਰਵਾਏ ਸੀ ਜੀ। ਆ ਜੀ ਪਹਿਲਾ ਇਨਾਮ, ਪਹਿਲਾ ਕਬੂਤਰਬਾਜੀ ਕਲੱਬ ਝਬਾਲ ਵੱਲੋਂ ਦੋ ਹਜ਼ਾਰ ਚੌਵੀ ਜੀ 'ਚ ਪਹਿਲਾ ਨਾਮ ਬੁਲਟ ਸੀ ਤੇ ਆਹ ਦੂਸਰਾ ਨਾਮ ਜੋ, ਠੀਕ ਹੈ ਜੀ, ਆਹ ਚੋਂ ਤੀਸਰਾ ਇਹ 'ਚੋਂ ਆ, ਠੀਕ ਹੈ ਜੀ। ਬਾਕੀ ਹੁਣ ਤੁਹਾਨੂੰ ਆਪਾਂ ਜਿਹੜਾ ਮਿਲਾਉਂਦੇ ਆ ਜੀ, ਇਹ ਆਪਣੇ ਸਤਨਾਮ ਭਾਜੀ ਹੋਣੀ ਆ ਤੇ ਸਾਰਿਆਂ ਨਾਲ ਤਾਰਫ ਕਰਵਾਉਣਗੇ ਜੀ ਸਤਨਾਮ ਭਾਜੀ ਹੋਣੀ ਸਾਨੂੰ।
ਮਾਲਕੋ, ਆਪਣੇ ਵੱਡੇ ਵੀਰ ਆ ਭੋਲਾ ਵੀਰ ਮਾਣੇ ਵਾਲਾ ਉਸਤਾਦ।
ਆਓ ਜੀ, ਸਾਰਿਆਂ ਨਾਲ ਤਾਰਫ ਕਰਵਾਓ ਜੀ ਜਿਹੜੇ ਵੀ ਵੀਰ ਇੱਥੇ ਆਏ ਆ, ਠੀਕ ਹੈ ਜੀ।
ਭਲਵਾਨ।
ਹਾਂਜੀ ਜੀ, ਇਹ ਜਿਹੜੇ ਟੂਰਨਾਮੈਂਟ ਕਰਵਾਏ ਗਏ ਸੀ ਤੇ ਇਹ ਆਪਣੇ ਮਿੱਠੂ ਪਹਿਲਵਾਨ ਵੀਰ ਜੀ ਹੋਣੀ, ਠੀਕ ਹੈ। ਸਤਿ ਸ਼੍ਰੀ ਅਕਾਲ ਭਾਜੀ।
ਆ ਕਾਲਾ ਪਹਿਲਵਾਨ।
ਇਹ ਕਾਲੇ ਪਹਿਲਵਾਨ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਇਹ ਵੀ ਭਲਵਾਨ ਵੀਰ ਆਪਣਾ ਬੱਬੀ ਮਹਿਮੂਦਪੁਰੇ ਤੋਂ ਜੀ।
ਠੀਕ ਹੈ ਜੀ, ਮਹਿਮੂਦਪੁਰੇ ਤੋਂ ਬੱਬੀ ਵੀਰ ਜੀ, ਠੀਕ ਹੈ ਜੀ।
ਛਿੰਦਾ ਵੀਰ ਭਲਵਾਨ ਜੀ।
ਠੀਕ ਹੈ ਜੀ, ਸ਼ਿੰਦੇ ਪਹਿਲਵਾਨ ਜੀ।
ਉਸਤਾਦ ਭੋਲਾ ਮਾਣੇਕੇ।
ਭੋਲਾ ਮਾਣੇਕੇ ਉਸਤਾਦ ਜੀ।
Star super duper.
ਠੀਕ ਹੈ ਜੀ। ਲਓ ਜੀ, ਤੇ ਜਿਹੜੇ ਵੀਰਾਂ ਦੇ ਵੀ ਨਾਮ ਆਏ ਉਹਨਾਂ ਸਾਰਿਆਂ ਨੂੰ ਕਵਰ ਬਾਠ ਵੱਲੋਂ welcome ਹੈ ਜੀ, ਬਹੁਤ ਬਹੁਤ ਮੁਬਾਰਕਾਂ। ਪਹਿਲਾ ਨਾਮ ਬੁਲਟ ਜਿਹੜਾ ਰੱਖਿਆ ਗਿਆ ਸੀ, ਠੀਕ ਹੈ ਜੀ। ਅੱਗੋਂ ਇਸ ਤਰ੍ਹਾਂ ਭਾਜੀ ਹੁਣੀ ਜਿਹੜਾ ਵਾ ਸਾਨੂੰ ਸਾਰਿਆਂ ਨਾਲ ਜਿਹੜਾ ਵਾ ਤਾਰਫ ਕਰਵਾਉਣਗੇ, ਜਿਹੜੇ ਜਿਹੜੇ ਭਾਜੀ ਹੁਣੀ ਸਾਰੇ ਆਏ ਹੋਏ ਆ ਆਪਣੇ ਨਾਲ। ਹਾਂਜੀ, ਇਸ ਤਰ੍ਹਾਂ ਭਾਜੀ।
ਮਾਨ ਜਿਹੜੇ ਅਹ, ਸਰਦਾਰ ਮਨਜੀਤ ਸਿੰਘ ਭੁੱਲਰ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਭਾਜੀ।
ਇਹ ਆਪਣੇ
ਤੁਹਾਡਾ ਤੇ ਸਵਾਗਤ ਹੈ ਜੀ ਇੱਥੇ, ਤੇ ਵਧੀਆ ਉਪਰਾਲਾ ਵੀਰ ਜੀ ਹੁਣੀ ਕਰ ਰਹੇ ਆ।
ਬਹੁਤ ਵਧੀਆ।
ਚਲੋ ਜੀ, ਅੱਗੋਂ ਜੀ ਨਾਮ ਤਾਰਫ ਕਰਵਾਈਏ।
ਜਸਵੀਰ ਬਲਟੋਏ ਜੀ।
ਠੀਕ ਹੈ ਜੀ।
ਹਾਂਜੀ, ਅੰਤਰ
ਅੰਤਰਤੀ ਆ ਜੀ, ਠੀਕ ਹੈ ਜੀ।
ਸਰਦਾਰ ਲੱਡੂ।
ਲੱਡੂ ਅਮਰਕੋਟ ਤੋਂ, ਠੀਕ ਹੈ ਜੀ।
ਇਹ ਵੀ ਛੋਟੇ ਭਰਾ ਹੀ ਆ ਸਾਰੇ।
ਠੀਕ ਹੈ ਜੀ, ਠੀਕ ਹੈ।
ਰਣਜੀਤ।
ਇਹ ਰਣਜੀਤ ਵੀਰ ਜੀ ਹੋਣੀ, ਠੀਕ ਹੈ ਜੀ, ਵਲਟੋਹੇ।
ਮੰਨਾ ਵੀਰ ਬਲਟੋਏ ਦਾ ਵੀ।
ਇਹ ਜੀ ਮੰਨੇ ਵੀਰ ਜੀ ਵਲਟੋਹੇ ਤੋਂ, ਠੀਕ ਹੈ ਜੀ। ਆਇਓ ਜੀ ਇੱਧਰ ਹੁਣ। ਇਹ ਸਾਰੇ ਜੀ ਤਰਨ ਤਾਰਨ ਦੇ ਵੀਰ ਆ, ਇਹਨਾਂ ਨੂੰ ਵੀ ਤੁਹਾਡੇ ਤਾਰਫ ਜਿਹੜੇ ਸਤਨਾਮ ਭਾਜੀ ਹੋਣੀ ਕਰਵਾਉਂਦੇ ਆ ਸਾਰੇ। ਲੋ ਭਾਈ, ਪਹਿਲਾ ਨਾਮ ਬੁਲਟ ਨੂੰ ਕਿੱਕ, ਮਾਨ ਸਨਮਾਨ ਸਾਰਾ ਹੀ ਹੁੰਜਾ ਜਿਹੜਾ ਤਰਨ ਤਾਰਨ ਵਾਲੇ ਮਾਰ ਕੇ ਲੈ ਗਏ ਜੋ। ਖੁਸ਼ੀਆਂ ਖੁਸ਼ੀਆਂ ਇਦਾਂ ਹੀ ਦਸਤਕ ਦਿੰਦੀਆਂ ਰਹਿਣ ਜੀ ਭਰਾਵਾਂ ਦੇ ਵਿਹੜੇ, ਸ਼ੌਂਕ ਦਾ ਉਪਰਾਲਾ ਇਦਾਂ ਹੀ ਹੁੰਦਾ ਰਵੇ ਜੀ। ਮਾਨ ਸਨਮਾਨ ਪਹਿਲਾ ਕਬੂਤਰ ਕਲੱਬ ਵੱਡਾ ਕੱਪ ਛੇ ਫੁੱਟ ਦਾ, ਜਿਨ੍ਹਾਂ ਨੇ ਮਾਨ ਸਨਮਾਨ ਕੀਤੇ ਆ ਉਹ ਵੀ ਛੇ ਫੁੱਟ ਦਾ ਕੱਪ ਆ। ਸਾਡੇ ਪ੍ਰਧਾਨ ਸਾਹਿਬ ਹੁਣਾਂ ਦਾ ਮਾਨ ਸਨਮਾਨ ਹੋਇਆ ਵਾ, ਨਾਲ ਸਾਡੇ ਬਗੀਚੀ ਵੀਰ ਜੀ ਹੁਣੀ ਜਿਨ੍ਹਾਂ ਦਾ ਪਹਿਲਾ ਨਾਮ ਬੁਲਟ ਨੂੰ ਮਾਰੀ ਆ ਕਿੱਕ। ਤੇ ਅੱਜ ਸਾਰਿਆਂ ਨੂੰ ਆਲ ਜਿੰਨੇ ਵੀ ਵੀਰ ਆ ਸਾਰਿਆਂ ਨੂੰ ਪਤਾ ਲੱਗ ਜਾਣਾ ਕਿ ਬੁਲਟ ਦਾ ਨਾਮ ਕਿੰਨਾ ਕੁ ਹੋ ਗਿਆ ਵਾ। ਗੱਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਜਿੱਦਾਂ ਕਿ ਸਾਰਿਆਂ ਨੂੰ ਪਤਾ ਵਾ ਜੀ, ਅਮਰਕੋਟ, ਠੀਕ ਹੈ, ਸਤਨਾਮ ਭਾਜੀ ਇਹਨਾਂ ਨੇ ਝਬਾਲ ਤੋਂ ਵੀ ਜਿਹੜੇ ਕੱਪ ਕਰਵਾਏ ਸੀ, ਮੰਨੇ ਭਾਜੀ ਫੌਜੀ ਸਾਹਿਬ ਉਹਨਾਂ ਨੇ ਵੀ ਕੱਪ ਕਰਵਾਏ ਸੀ ਜੀ। ਆ ਜੀ ਪਹਿਲਾ ਇਨਾਮ, ਪਹਿਲਾ ਕਬੂਤਰਬਾਜੀ ਕਲੱਬ ਝਬਾਲ ਵੱਲੋਂ ਦੋ ਹਜ਼ਾਰ ਚੌਵੀ ਜੀ 'ਚ ਪਹਿਲਾ ਨਾਮ ਬੁਲਟ ਸੀ ਤੇ ਆਹ ਦੂਸਰਾ ਨਾਮ ਜੋ, ਠੀਕ ਹੈ ਜੀ, ਆ ਚੋਂ ਤੀਸਰਾ ਚੋਂ ਆ। ਠੀਕ ਹੈ ਜੀ। ਬਾਕੀ ਹੁਣ ਤੁਹਾਨੂੰ ਆਪਾਂ ਜਿਹੜਾ ਮਿਲਾਉਂਦੇ ਆ ਜੀ, ਇਹ ਆਪਣੇ ਸਤਨਾਮ ਭਾਜੀ ਹੋਣੀ ਆ ਤੇ ਸਾਰਿਆਂ ਨਾਲ ਤਾਰਫ ਕਰਵਾਉਣਗੇ ਜੀ ਸਤਨਾਮ ਭਾਜੀ ਹੋਣੀ ਸਾਨੂੰ।
ਭੋਲੂ ਉਸਤਾਦ ਮਾਲਕੋ, ਆਪਣੇ ਵੱਡੇ ਵੀਰ ਆ ਭੋ- ਭੋਲਾ ਵੀਰ ਮਾਣੇ ਵਾਲਾ ਉਸਤਾਦ
ਆਓ ਜੀ, ਸਾਰਿਆਂ ਨਾਲ ਤਾਰਫ ਕਰਵਾਓ ਜੀ ਜਿਹੜੇ ਵੀ ਵੀਰ ਇੱਥੇ ਆਏ ਆ। ਠੀਕ ਹੈ ਜੀ।
ਭਲਵਾਨ
ਹਾਂਜੀ ਜੀ, ਇਹ ਜਿਹੜੇ ਟੂਰਨਾਮੈਂਟ ਕਰਵਾਏ ਗਏ ਸੀ ਤੇ ਇਹ ਆਪਣੇ ਮਿੱਠੂ ਪਹਿਲਵਾਨ ਵੀਰ ਜੀ ਹੋਣੀ।
ਅਮਨ
ਠੀਕ ਹੈ, ਸਤਿ ਸ਼੍ਰੀ ਅਕਾਲ ਭਾਜੀ।
ਆ ਕਾਲਾ ਪਹਿਲਵਾਨ,
ਇਹ ਕਾਲੇ ਪਹਿਲਵਾਨ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਇਹ ਵੀ ਭਲਵਾਨ ਵੀਰ ਆਪਣਾ ਬੱਬੀ ਮੂਦਪੁਰੇ ਤੋਂ ਜੀ।
ਠੀਕ ਹੈ ਜੀ, ਮਹਿਮੂਦਪੁਰੇ ਤੋਂ ਬੱਬੀ ਵੀਰ ਜੀ। ਠੀਕ ਹੈ ਜੀ।
ਆ ਛਿੰਦਾ ਵੀਰ ਭਲਵਾਨ ਜੀ।
ਠੀਕ ਹੈ ਜੀ, ਸ਼ਿੰਦੇ ਪਹਿਲਵਾਨ ਜੀ,
ਇਹ ਆਪਣਾ ਉਸਤਾਦ ਭੋਲਾ ਮਾਣੇਕੇ, ਸੁਪਰਸਟਾਰ, ਸੁਪਰ ਡੁਪਰ ਸਟਾਰ।
ਭੋਲਾ ਮਾਣੇਕੇ ਉਸਤਾਦ ਜੀ ਹੋਣੀ। ਠੀਕ ਹੈ ਜੀ। ਲਓ ਜੀ, ਤੇ ਜਿਹੜੇ ਵੀਰਾਂ ਦੇ ਵੀ ਨਾਮ ਆਏ ਉਹਨਾਂ ਸਾਰਿਆਂ ਨੂੰ Kawar batth ਵੱਲੋਂ welcome ਹੈ ਜੀ। ਬਹੁਤ ਬਹੁਤ ਮੁਬਾਰਕਾਂ। ਪਹਿਲਾ ਨਾਮ ਬੁਲਟ ਜਿਹੜਾ ਰੱਖਿਆ ਗਿਆ ਸੀ। ਠੀਕ ਹੈ ਜੀ। ਅੱਗੋਂ ਇਸ ਤਰ੍ਹਾਂ ਭਾਜੀ ਹੁਣੀ ਜਿਹੜਾ ਵਾ ਸਾਨੂੰ ਸਾਰਿਆਂ ਨਾਲ ਜਿਹੜਾ ਵਾ ਤਾਰਫ ਕਰਵਾਉਣਗੇ, ਜਿਹੜੇ ਜਿਹੜੇ ਭਾਜੀ ਹੁਣੀ ਸਾਰੇ ਆਏ ਹੋਏ ਆ ਆਪਣੇ ਨਾਲ। ਹਾਂਜੀ, ਇਸ ਤਰ੍ਹਾਂ ਭਾਜੀ।
ਆਪਣੇ ਮੁੱਖ ਮਹਿਮਾਨ ਜਿਹੜੇ ਅਹ, ਸਰਦਾਰ ਮਨਜੀਤ ਸਿੰਘ ਭੁੱਲਰ ਜੀ,
ਠੀਕ ਹੈ, ਸਤਿ ਸ਼੍ਰੀ ਅਕਾਲ ਭਾਜੀ, ਤੇ ਤੁਹਾਡਾ ਤੇ ਸਵਾਗਤ ਹੈ ਜੀ ਇੱਥੇ, ਤੇ ਵਧੀਆ ਉਪਰਾਲਾ ਵੀਰ ਜੀ ਹੁਣੀ ਕਰ ਰਹੇ ਆ।
ਇਹ ਆਪਣੇ ਬਹੁਤ ਵਧੀਆ।
ਚਲੋ ਜੀ, ਅੱਗੋਂ ਜੀ ਨਾਮ ਤਾਰਫ ਕਰਵਾਈ ਜੀ।
ਆਪਣਾ ਜਸਵੀਰ ਬਲਟੋਏ ਤੋਂ ਜੀ।
ਠੀਕ ਹੈ ਜੀ,
ਹਾਂਜੀ ਹਾਂਜੀ। ਅੰਤਰ ਧੀਰਾ
ਅੰਤਰ ਧੀਰਾ ਜੀ। ਠੀਕ ਹੈ ਜੀ।
ਸਰਦਾਰ ਮਨ ਲੱਡੂ ਅਮਰਕੋਟ ਤੋਂ।
ਲੱਡੂ ਅਮਰਕੋਟ ਤੋਂ। ਠੀਕ ਹੈ ਜੀ।
ਇਹ ਵੀ ਛੋਟੇ ਭਰਾ ਹੀ ਆ ਸਾਰੇ।
ਠੀਕ ਹੈ ਜੀ, ਠੀਕ ਹੈ।
ਆਪਣਾ ਅਮ- ਰਣਜੀਤ
ਇਹ ਰਣਜੀਤ ਵੀਰ ਜੀ ਹੋਣੀ। ਠੀਕ ਹੈ ਜੀ, ਵਲਟੋਏ।
ਮੰਨਾ ਵੀਰ ਬਲਟੋਏ ਤੋਂ ਵੀ।
ਇਹ ਜੀ ਮੰਨੇ ਵੀਰ ਜੀ ਵਲਟੋਏ ਤੋਂ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਇਓ ਜੀ ਇੱਧਰ ਹੁਣ।
ਇਹ ਤਰਨ ਵਾਲੀ ਸਾਰੇ
ਇਹ ਸਾਰੇ ਜੀ ਤਰਨ ਤਾਰਨ ਦੇ ਵੀਰ ਆ, ਇਹਨਾਂ ਨੂੰ ਵੀ ਤੁਹਾਡੇ ਤਾਰਫ ਜਿਹੜੇ ਇਸ ਤਰ੍ਹਾਂ ਭਾਈ ਹੋਣੀ ਕਰਵਾਉਂਦੇ ਆ ਸਾਰੇ।
ਇਹਨਾਂ ਦਾ ਬੁਲਟ ਵਾਲੀ ਬਾਈ ਚ ਦੂਜਾ ਨੰਬਰ ਪਿਆ ਵੀਰ ਹੋਣਾ ਦਾ।
ਇਹਨਾਂ ਦਾ ਬਹੁਤ ਬਹੁਤ ਮੁਬਾਰਕਾਂ ਹੋਣ ਵੀਰ ਜੀ ਤੁਹਾਨੂੰ।
ਹਾਂਜੀ ਜੀ, ਦੂਜਾ ਨੰਬਰ ਤੁਹਾਨੂੰ ਵੀ।
ਇਹ ਜੀ ਦੂਸਰਾ ਨੰਬਰ ਜਿਹੜੀ ਬੁਲਟ ਵਾਲੀ ਬਾਜੀ ਉੱਡੀ ਉਹਦੇ ਵਿੱਚ ਆ ਵੀਰ ਜੀ ਇਹਨਾਂ ਦਾ ਦੂਸਰਾ ਨੰਬਰ ਪਿਆ ਜੋ। ਤੇ ਦੱਸ ਦਿਓ ਕੀ ਨਾਮ ਵੀਰ ਜੀ ਉਹਨਾਂ ਦਾ।
ਵਿੱਕੀ ਮੌਲਾ ਤਰਨ ਤਾਰਨ।
ਇਹ ਜੀ ਮੌਲੇ ਵੀਰ ਜੀ ਵਿੱਕੀ ਭਾਈ ਹੋਣੀ ਤਰਨ ਤਾਰਨ ਤੋਂ, ਇਹਨਾਂ ਦਾ ਦੂਸਰਾ ਨੰਬਰ ਜਿਹੜਾ ਬੁਲਟ ਵਾਲੀ ਬਾਜੀ ਦੇ ਵਿੱਚੋਂ ਜਿਹੜਾ ਵਾ ਉਹ ਪਿਆ ਵਾ। ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਭਾਈ ਤੁਹਾਨੂੰ Kawar batth PIGEONS ਵੱਲੋਂ। ਤੇ ਬਾਕੀਆਂ ਨਾਲ ਵੀਰਾਂ ਦਾ ਵੀ ਤਾਰਫ ਕਰਵਾ ਦਿਓ ਜੀ।
ਇਹ ਵੀ ਭਾਜੀ ਇਹਨਾਂ ਦਾ ਤੀਜਾ ਨੰਬਰ ਪਿਆ।
ਅੱਛਾ, ਇਹ ਜੀ ਤੀਸਰਾ ਨੰਬਰ ਆਪਣੇ ਗੋਪੀ ਭਾਜੀ ਪੁਲਸੀਆ ਵੀਰ ਜੀ ਹੋਣੀ। ਬਹੁਤ ਬਹੁਤ ਮੁਬਾਰਕਾਂ ਗੋਪੀ ਭਾਈ ਤੁਹਾਨੂੰ Kawar batth PIGEON ਵੱਲੋਂ ਤੇ ਆਲ ਅੰਮ੍ਰਿਤਸਰ ਵੱਲੋਂ। ਠੀਕ ਹੈ ਜੀ, ਤੇ ਸ਼ੀਨਾ ਗਰੁੱਪ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਵਧਾਈਆਂ ਵੀਰ ਜੀ, ਬਹੁਤ ਮੁਬਾਰਕਾਂ। ਭਾਜੀ ਇੱਕ ਤੁਹਾਡੇ ਸ਼ੀਨਾ ਗਰੁੱਪ ਦਾ ਮੁੰਡਾ ਵਾ ਮਲਕੀਤ, ਭੋਲੂ ਭੋਲੂ ਭਲਵਾਨ ਦਾ ਚੇਲਾ, ਉਹਨੇ ਵੀ ਆਪਾਂ ਨੂੰ ਸਾਥ ਬੜਾ ਦਿੱਤਾ ਕਬੂਤਰਬਾਜੀ 'ਚ।
ਠੀਕ ਹੈ ਜੀ, ਬਿਲਕੁਲ ਜੀ। ਹਾਂਜੀ ਹਾਂਜੀ, ਭਰਾ ਵਾ ਜੀ ਛੋਟਾ ਡਾ। ਬਹੁਤ ਜੀ ਬਹੁਤ ਭੋਲੂ ਭਾਈ ਤੁਹਾਡੇ ਵੱਲੋਂ ਮੁਬਾਰਕਬਾਦ ਦੇ ਦਿੱਤੀ ਹੋਈ ਹੈ ਜੀ ਸਾਰੇ ਵੀਰਾਂ ਨੂੰ। ਠੀਕ ਹੈ ਜੀ। ਤੇ ਇਹ ਗੋਪੀ ਭਾਈ ਹੁਣਾਂ ਦਾ ਜਿਹੜਾ ਵਾ ਇਹ ਤੀਸਰਾ ਨਾਮ ਹੈਗਾ ਜੋ। ਠੀਕ ਹੈ ਜੀ। ਤੇ ਜਿਹੜੇ ਆ ਵਿੱਕੀ ਭਾਈ ਹੁਣੀ ਇਹਨਾਂ ਦਾ ਦੂਸਰਾ ਨਾਮ ਹੈਗਾ ਜੋ। ਤੇ ਆਲ ਅੰਮ੍ਰਿਤਸਰ ਦੇ ਸਾਡੇ ਚੇਅਰਮੈਨ ਸਾਹਿਬ, ਠੀਕ ਹੈ ਜੀ, ਉਹਨਾਂ ਵੱਲੋਂ ਤੇ ਸ਼ੀਨਾ ਗਰੁੱਪ ਵੱਲੋਂ, ਬਾਜਵਾ ਗਰੁੱਪ ਵੱਲੋਂ, ਠੀਕ ਹੈ ਜੀ, ਤੇ ਸ਼ਹਿਰੀ ਪ੍ਰਧਾਨ ਸੋਨੂੰ ਪਹਿਲ ਵੱਲੋਂ, ਜਿੰਨੇ ਵੀ ਅੰਮ੍ਰਿਤਸਰ ਦੇ ਕਬੂਤਰਬਾਰੀ ਖਿਡਾਰੀ ਆ ਉਹਨਾਂ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਵੀਰ ਜੀ। ਇਹ ਜੀ ਸਾਡੇ ਸ਼ਾਹ ਜੀ ਭੂਰਿਆਂ ਤੋਂ। ਠੀਕ ਹੈ ਜੀ। ਤੇ
ਰਜੇਸ਼ ਦੁਸ਼ਮਣ
ਇਹ ਜੀ ਰਾਜਨ ਵੀਰ ਜੀ ਸਾਡੇ ਭੂਰਿਆਂ ਤੋਂ, ਠੀਕ ਹੈ ਜੀ।
ਰਮਨ ਦੇ ਵੱਡੇ ਵੀਰ
ਤੇ ਅੱਗੋਂ ਇਹ
ਰਮਨ ਭੂਰਾ ਜੀ, ਰਮਨ ਭੂਰਾ
ਰਮਨ ਭੂਰਿਆਂ ਤੋਂ, ਠੀਕ ਹੈ ਜੀ। ਇਹ ਰਣਜੀਤ ਸਿੰਘ, ਇਹ ਅਜੀਤ ਸਿੰਘ ਹੈ ਜੀ ਵੱਡੇ ਸਾਡੇ, ਠੀਕ ਹੈ ਜੀ, ਭੂਰਿਆਂ ਤੋਂ।
ਅੰਕਲ ਆਪਣੇ ਭੂਰਿਆਂ ਤੋਂ ਜੀ।
ਲੋ ਜੀ, ਆਪਣੇ ਝਬਾਲ ਤੋਂ ਅਕਸਰ ਤੁਸੀਂ ਗਰੁੱਪ ਦੇ ਵਿੱਚ ਸਾਰਿਆਂ ਨੇ ਸ਼ੌਂਕ ਕੀਤਾ ਹੀ ਆ, ਠੀਕ ਹੈ ਜੀ। ਇਹ ਨਿੰਮੇ ਵੀਰ ਜੀ ਆਪਣੇ ਝਬਾਲ ਤੋਂ, ਇਹ ਸਾਰਿਆਂ ਦਾ ਤਾਰਫ ਤੁਹਾਨੂੰ ਕਰਵਾਉਣਗੇ। ਪਹਿਲਾਂ ਤੇ ਨਿੰਮੇ ਵੀਰ ਜੀ ਤੁਹਾਨੂੰ ਜਿਹੜਾ ਵਾ ਸ਼ੌਂਕ ਕਰਨ ਦਾ ਤਹਿ ਦਿਲੋਂ ਧੰਨਵਾਦ, ਬੜਾ ਵਧੀਆ ਵੀਰਾਂ ਨਾਲ ਸ਼ੌਂਕ ਕਰਾਇਆ, ਤੁਹਾਡੇ ਵੀ ਬੜੇ ਵਧੀਆ ਪਰਿੰਦੇ ਉੱਡੇ ਆ, ਠੀਕ ਹੈ ਜੀ। ਸ਼ੌਂਕ ਕੀਤਾ, ਸ਼ੌਂਕ ਨੂੰ ਬੜਾਵਾ ਦਿੱਤਾ। Kawar batth PIGEON ਵੱਲੋਂ ਤੁਹਾਨੂੰ ਬੈਸਟ ਆਫ ਲੱਕ ਹੈ ਜੀ। ਬਾਕੀ ਸਾਰੇ ਵੀਰਾਂ ਨਾਲ ਤਾਰਫ ਕਰਵਾਓ ਜਿਹੜੇ ਤੁਹਾਡੇ ਨਾਲ ਆਏ ਆ ਜੀ ਇਹਨਾਂ ਦਾ।
ਇਹ ਆਪਣੇ ਵੱਡੇ ਭਾਈ, ਛੋਟੇ ਵੀਰ।
ਛੋਟੇ ਵੀਰ ਕੀ ਨਾਮ ਭਾਈ ਦਾ? ਹਾਂਜੀ, ਇਹ ਸੋਨੂ ਵੀਰ ਜੀ ਆ ਜੀ, ਠੀਕ ਹੈ ਜੀ।
ਆਕਾਸ਼ ਵੀਰ।
ਕਾਸ਼ ਵੀਰ।
ਆਕਾਸ਼ ਭੱਟੀ। ਪਵਨਪ੍ਰੀਤ।
ਲੋ ਜੀ, ਇਹ ਆਕਾਸ਼ ਭੱਟੀ ਸਾਹਿਬ ਹੈ, ਇਹਨਾਂ ਦਾ ਨਾਮ ਹੈਗਾ ਜੋ ਭਾਈ ਜਿਹੜਾ ਆਇਆ, ਜਿਹੜਾ ਆਪਣੇ ਫੌਜੀ ਸਾਹਿਬ ਮੰਨੇ ਉਸਤਾਦ ਜੀ ਨਾਲ ਨੇ ਜਿਹੜਾ ਕੱਪ ਕਰਵਾਇਆ ਸੀ ਆਕਾਸ਼ ਭੱਟੀ ਭਿੱਖੀਵਿੰਡ ਤੋਂ, ਦੂਸਰਾ ਨਾਮ ਆਇਆ ਜੀ ਭਾਜੀ ਉਹਨਾਂ ਦਾ। ਬਹੁਤ ਬਹੁਤ ਮੁਬਾਰਕਾਂ ਭਾਈ ਤੁਹਾਨੂੰ, ਅੰਮ੍ਰਿਤਸਰ ਦੇ ਜਿੰਨੇ ਵੀ ਸਾਡੇ ਕਬੂਤਰਬਾਜ਼ ਵੀਰ ਆ ਸਾਰਿਆਂ ਵੱਲੋਂ ਤੁਹਾਨੂੰ ਮੁਬਾਰਕਾਂ, ਸਾਡੇ ਚੇਅਰਮੈਨ ਸਾਹਿਬ ਵੱਲੋਂ, ਛੀਨਾ ਗਰੁੱਪ ਵੱਲੋਂ, ਠੀਕ ਹੈ ਜੀ। ਤੇ ਅੱਗੋਂ ਇਹ ਵੀਰ ਜੀ ਪਵਨ ਵੀਰ ਜੀ ਹੋਣੀ, ਪਵਨ ਭਿੱਖੀਵਿੰਡ, ਠੀਕ ਹੈ ਜੀ।
ਸ਼ਿਵ ਸ਼ਿਵ
ਸ਼ਿਵ ਜੀ,
ਇਹ ਆਪਣਾ ਸੇਵਕ ਵੀਰ।
ਇਹ ਸੇਵਕ ਵੀਰ ਜੀ, ਅਰਮਾਨ ਵੀਰ ਜੀ, ਠੀਕ ਹੈ ਜੀ। ਤੇ ਬਾਕੀ ਜਨਾਬ ਤੁਹਾਨੂੰ ਆਕਾਸ਼ ਭੱਟੀ ਸਾਹਿਬ ਬਹੁਤ ਬਹੁਤ ਮੁਬਾਰਕਾਂ ਹੋਣ। ਕਿੱਦਾਂ ਦਾ ਰਿਹਾ ਸ਼ੌਂਕ ਫਿਰ?
ਬਹੁਤ ਵਧੀਆ ਹੈ।
ਵਧੀਆ ਰਿਹਾ, ਮਜ਼ਾ ਆਇਆ ਖੇਡਣ ਦਾ? ਵਧੀਆ ਚੋਟੀ ਦਾ। ਗਾਂਹ ਫਿਰ ਅੰਮ੍ਰਿਤਸਰ ਕਰਵਾਈਏ ਐਂਟਰੀ ਤੁਹਾਡੀ?
ਉਹ ਉਸਤਾਦ ਨਾਲ ਗੱਲ ਕਰਕੇ ਫਿਰ।
ਕੋਈ ਗੱਲ ਨਹੀਂ ਜੀ। ਬਾਕੀ ਤੁਹਾਡੀ ਸਾਰੀ ਪਾਰਟੀ ਨੂੰ, ਤੁਹਾਡੇ ਉਸਤਾਦ ਸਾਹਿਬਾਨ ਜੀ ਨੂੰ ਅੰਮ੍ਰਿਤਸਰ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਕਵਰ ਬਾੜ
ਗੋਰਾ ਉਸਤਾਦ ਵੀਰ ਜੀ ਇਸਲਾਮਾਬਾਦ ਤੋਂ, ਬਾਬੇ ਸ਼ੰਨੋ ਦੀ ਪਾਰਟੀ।
ਪਾਰਟੀ ਬਾਬੇ ਸ਼ੰਨੂ ਜੀ ਉਸਤਾਦ ਜੀ ਹੁਣੀ ਲੈਜੈਂਡ ਹੈ ਜੀ ਸਾਡੇ ਅੰਮ੍ਰਿਤਸਰ ਦੇ, ਠੀਕ ਹੈ ਜੀ।
ਗੋਰਾ ਉਸਤਾਦ ਆ।
ਲੋ ਜੀ, ਇਸਲਾਮਾਬਾਦ ਤੋਂ ਗੋਰੇ ਉਸਤਾਦ ਜੀ ਆ, ਠੀਕ ਹੈ ਜੀ। ਤੇ ਬਾਬੇ ਸ਼ੰਨੂ ਜੀ ਉਹਨਾਂ ਦੀ ਪਾਰਟੀ ਆ, ਬਾਬੇ ਸ਼ੰਨੂ ਜੀ ਉਹਨਾਂ ਨੂੰ ਤੇ ਸਾਰੇ ਹੀ ਜਾਣਦੇ ਆ, ਲੈਜੈਂਡ ਹੈਗੇ ਆ, ਠੀਕ ਹੈ ਜੀ। ਤੇ ਡਾਇਮੰਡ ਵੀਰ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ, ਬਾਬਾ ਜੀ ਤੁਹਾਨੂੰ ਵੀ, ਰਿੰਪੀ ਉਸਤਾਦ ਜੀ ਤੁਹਾਨੂੰ ਵੀ, ਕਿਉਂਕਿ ਆਕਾਸ਼ ਭੱਟੀ ਭਾਜੀ ਉਹਨਾਂ ਦਾ ਦੂਸਰਾ ਨਾਮ ਆਇਆ ਜੋ। ਤੇ ਤੁਹਾਡੀ ਪਾਰਟੀ ਜਿਹੜੀ ਆ ਬਾਰਡਰ ਲੈਣ ਬਾਰਡਰ ਬੈਲਟ ਤੇ ਵੀ ਝੰਡੇ ਗੱਡ ਰਹੀ ਆ ਜੀ। Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ, ਤੇ ਆਲ ਅੰਮ੍ਰਿਤਸਰ ਦੇ ਜਿੰਨੇ ਵੀ ਕਮੇਟੀ ਮੈਂਬਰ ਸਾਰਿਆਂ ਵੱਲੋਂ ਮੁਬਾਰਕਾਂ ਜੀ ਤੁਹਾਨੂੰ। ਹਾਂਜੀ, ਜਿੱਦਾਂ ਕਿ ਜੀ ਸਾਰੇ ਤਾਰਫ ਕਰਵਾ ਰਹੇ ਆਪਾਂ, ਠੀਕ ਆ ਜੀ। ਆਹ ਨਿੰਮੇ ਭਾਈ ਨਾਲ ਖੜੇ ਹੋ ਜੀ, ਇਹਨਾਂ ਨੂੰ ਤੇ ਜੀ ਸਾਰੇ ਜਾਣਦੇ ਆ ਜੀ। ਇੱਕ ਮਾਝੇ ਦਾ ਨਾਮ ਇਹਨਾਂ ਨੇ ਇੰਨਾ ਕੁ ਉੱਚਾ ਕੀਤਾ ਵਾ, ਤੇ ਸਾਡੇ ਪਹਿਲਾਂ ਤੇ ਰਾਬਤੇ ਨਹੀਂ ਹੋ ਸਕੇ, ਪਰ ਅੱਜ ਸਵਾਬ ਆ, ਅੱਜ ਉਸਤਾਦ ਜੀ ਨਾਲ ਆਪਾਂ ਜਿਹੜੇ ਨਾ ਬਹਿ ਕੇ ਗੱਪਸ਼ਪ ਵੀ ਲਾਵਾਂਗੇ, ਠੀਕ ਆ ਜੀ, ਗੱਲਾਂ ਬਾਤਾਂ ਵੀ ਕਰਾਂਗੇ, ਠੀਕ ਹੈ ਜੀ। ਤੇ ਨਾਲ ਸਾਡੇ ਇਹਨਾਂ ਨੂੰ ਵੀ ਤੁਸੀਂ ਪਹਿਚਾਣਦੇ ਜੋ ਬੜੀ ਬਰੀਕੀ ਨਾਲ, ਪਹਿਲੀ ਵੀਡੀਓ ਦੇ ਵਿੱਚ ਵੀ ਤੁਸੀਂ ਵੇਖਿਆ ਲਾਲੀ ਭਾਈ ਆਪਣੇ ਡੱਲ ਤੋਂ, ਠੀਕ ਹੈ ਜੀ। ਬਾਕੀ ਮੰਨੇ ਭਾਈ ਇਹਨਾਂ ਨੂੰ ਪਹਿਲਾਂ ਮੁਬਾਰਕਬਾਦ ਜੀ। ਮੰਨੇ ਭਾਈ, ਇੱਕ ਤਾਂ ਤੁਸੀਂ ਸਾਰੇ ਵੀਰਾਂ ਦਾ ਸ਼ੌਂਕ ਕਰਾਇਆ, ਠੀਕ ਹੈ ਜੀ, ਤੇ ਦੂਜਾ ਤੁਹਾਡਾ ਨਾਮ ਵੀ ਆਇਆ ਜੀ ਦੋ ਕੱਪਾਂ ਦੇ ਵਿੱਚ, ਠੀਕ ਹੈ ਜੀ। ਜਿਹੜਾ ਤੁਸੀਂ ਖੁਦ ਕੱਪ ਕਰਵਾਇਆ ਉਹ 'ਚੋਂ ਤੁਹਾਡਾ ਤੀਸਰਾ ਨਾਮ ਆ, ਤੇ ਜਿਹੜਾ ਝਬਾਲ ਵਾਲਾ ਵਾ ਉਹਦੇ ਵਿੱਚੋਂ ਤੁਹਾਡਾ ਚੌਥਾ ਨਾਮ ਆ। Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਾਰੇ ਵੀਰਾਂ ਨਾਲ ਨਾਲ ਤਾਰਫ ਕਰਵਾਓ, ਉਸਤਾਦ ਜੀ ਨਾਲ ਵੀ ਤਾਰਫ ਕਰਵਾਓ ਜੀ।
ਭਰਾ ਆ ਆਪਣਾ ਸੋਨੀ ਸਰਹਾਲੀ।
ਲੋ ਜੀ, ਇਹ ਹੁਣ ਮੰਨੇ ਭਾਜੀ ਨਾਲ ਨੇ ਤੁਹਾਨੂੰ ਦੱਸ ਹੀ ਦਿੱਤਾ ਵਾ, ਸੋਨੀ ਸਰਹਾਲੀ ਮਾਝੇ ਦੇ ਮਝੈਲ ਸਾਹਿਬ, ਬੜਾ ਨਾਮ ਉੱਚਾ ਕੀਤਾ ਜੀ ਇਹਨਾਂ ਨੇ ਮਾਝੇ ਦਾ। ਤੇ ਜਿਹੜੇ ਦੜੇ ਉੱਡਦੇ ਆ ਉਹਨਾਂ ਦੇ ਵਿੱਚ, ਤੇ ਆਉਣ ਵਾਲੇ ਟਾਈਮ ਦੇ ਵਿੱਚ ਮਾਝਾ ਤੇ ਮਾਲਵਾ ਇਹ ਟੱਕਰ ਵੀ ਹੋਏਗੀ, ਠੀਕ ਹੈ ਜੀ। ਤੇ ਸਾਡੇ ਰਣਜੀਤ ਸਾਹਿਬ ਫੌਜੀ ਸਾਹਿਬ ਹੁਣੀ ਸਾਰੇ ਜਾਣਦੇ ਆ ਜੀ ਉਹਨਾਂ ਨੂੰ, ਸਰਵਨ ਉਸਤਾਦ ਜੀ ਉਹਨਾਂ ਦੀ ਪਾਰਟੀ, ਤੇ ਰਣਜੀਤ ਭਾਈ ਦੇ ਵੀ ਬੜੇ ਨਜ਼ਦੀਕੀ ਆ ਜੀ ਸੋਨੀ ਉਸਤਾਦ ਜੀ ਹੁਣੀ ਸਰਹਾਲੀ ਵਾਲੇ, ਠੀਕ ਹੈ ਜੀ। ਤੇ ਸੋਨੀ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਬਹਾਦਰ।
Kawar batth PIGEON ਵੱਲੋਂ ਪਹਿਲਾਂ ਤਾਂ ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਹਾਡੇ ਨਾਲ ਸਾਡੇ ਮੇਲ ਹੋਵੇ ਉਸਤਾਦ ਜੀ।
ਤੁਹਾਡਾ ਵੀ ਜ਼ਿਆਦਾ ਕਿ ਭਰਾਵਾਂ ਦਾ ਜ਼ਿਆਦਾ, ਭਰਾਵਾਂ ਦਾ ਜ਼ਿਆਦਾ
ਤੇ ਬਹੁਤ ਬਹੁਤ ਮੁਬਾਰਕਾਂ, ਮੰਨੇ ਭਾਈ ਦਾ ਵੀ ਨਾਮ ਲੱਗੇ ਆ।
ਤੁਹਾਨੂੰ ਜ਼ਿਆਦੀਆਂ ਕਿ ਮਹਾਰਾਜ ਸਾਰਿਆਂ ਨੂੰ।
ਤੇ ਉਸਤਾਦ ਜੀ ਕਿੱਦਾਂ ਫਿਰ ਸ਼ੌਂਕ ਜਾ ਰਿਹਾ ਯਾਰ ਕੀ ਨੀਵੀਂ ਵਾਲੀ ਦਾ?
ਪੂਰਾ ਵਧੀਆ, ਪੂਰਾ ਵਧੀਆ ਚੱਲਣ ਦਿਆ ਕੰਮ।
ਪੂਰਾ ਟੈਂਪਰੇਚਰ ਪੂਰਾ ਬਾ ਕਮਾਲ ਚੱਲਣ ਡਿਆ, ਉਸਤਾਦੀਆਂ ਇੱਥੇ ਕੰਮ ਆ ਰਹੀਆਂ ਯਾਰ ਕੀ, ਹਨਾ ਉਸਤਾਦ ਜੀ?
ਹਾਂਜੀ ਹਾਂਜੀ, ਪੂਰਾ ਟੈਂਪਰੇਚਰ ਹਾਂ ਪੂਰਾ ਵਧੀਆ। ਹਾਂ, ਇੱਥੇ ਪਤਾ ਲੱਗਣ ਦਿਆ ਜੀ ਹੁਣ।
ਬਿਲਕੁਲ ਜੀ ਬਿਲਕੁਲ। ਤੇ
ਬਾਕੀ ਕਿਸਮਤ ਆ, ਚਲੋ ਜਿਹਨੂੰ ਜਿੱਤ ਦੇਣੀ ਰੱਬ ਨੇ।
ਇਹ ਤੇ ਗੱਲ ਹੈ, ਮੁਕੱਦਰ ਹੁੰਦੇ ਆ ਜੀ ਸਾਰੇ, ਹਨਾ।
ਬਾਕੀ ਸਾਰੇ ਆਪਦਾ ਸ਼ੌਂਕ ਘਰ ਵਧੀਆ ਚੱਲਣ ਦਿਆ।
ਤੇ ਮੰਨੇ ਭਾਜੀ ਇੱਧਰ ਵੀ ਨਾਲ ਤਾਰਫ ਕਰਵਾ ਦਿਓ ਜੀ।
ਇਹ ਨਿੰਮਾ ਵੀਰ ਭਿੱਖੀਵਿੰਡ ਦਾ ਆਪਣਾ, ਇਹਨਾਂ ਵੀ ਕਲੱਬ ਕਰਾਇਆ ਸੀ ਪ੍ਰੀਤ ਢਿੱਲੋਂ ਹੋਣਾ ਨੇ ਭਾਲ ਵਾਲੇ, ਇਹ ਇਕੱਠੇ ਹੀ ਹੁੰਦੇ ਆ।
ਠੀਕ ਹੈ ਜੀ,
ਇਹ ਲਾਲੀ ਆ ਡੱਲ, ਲਾਡੀ ਵਾਂ ਤੋਂ ਆ, ਲਾਡੀ ਵਾਂ ਤੋਂ, ਉਹ ਅਰਸ਼ ਵਾਂ ਤੋਂ ਆ।
ਬਿਲਕੁਲ ਜੀ, ਲਾਲੀ ਡੱਲ, ਠੀਕ ਹੈ ਜੀ, ਅਰਸ਼ਵਾਂ ਜੀ, ਠੀਕ ਹੈ ਜੀ। ਇਹ ਸਾਰੇ ਵੀਰ ਆਪਣੇ ਨਾਲ। ਤੇ ਮੰਨੇ ਭਾਜੀ ਤੁਹਾਨੂੰ ਵੀ ਮੁਬਾਰਕਾਂ, ਸੋਨੀ ਸਰਹਾਲੀ ਉਸਤਾਦ ਜੀ ਤੁਹਾਨੂੰ ਵੀ ਮੁਬਾਰਕਾਂ। ਨਾਲ ਜੀ ਮੰਨੇ ਭਾਜੀ ਨਾਲ ਕੋਲ ਉਸਤਾਦੀ ਪਾ ਗਿਆ ਜੀ ਮੇਲ ਵਾਲੀ ਪਾਰਟੀ ਲਾਹੌਰ ਤੋਂ, ਚੌਧਰੀ ਆਸਮ ਉਸਤਾਦ ਜੀ ਹੁਣੀ ਬਹਿਰੀਨ ਤੋਂ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਤੇ ਬੜਾ ਵਧੀਆ ਪਾਰਟੀ ਦਾ ਨਾਮ ਉੱਚਾ ਕੀਤਾ ਉਸਤਾਦ ਜੀ ਤੁਸੀਂ, ਠੀਕ ਹੈ ਜੀ। ਆ ਜੀ ਬੁਲਟ, ਪਹਿਲਾ ਨਾਮ ਬਗੀਚੀ ਵੀਰ ਜੀ ਹੁਣੀ ਇਨਾਮ ਦਵਾਉਣ ਦੇ ਵਿੱਚ ਸੋਨੇ ਉਸਤਾਦ ਜੀ ਨਾਲ ਬੜਾ ਯੋਗਦਾਨ ਆ। ਨਿੰਮੇ ਭਾਜੀ ਸਾਡੇ, ਠੀਕ ਹੈ ਜੀ, ਪਹਿਲਾ ਨਾਮ ਤੇ ਬੁਲਟ, ਕਿਆ ਬਾਤ ਹੈ। ਲੋ ਜੀ, ਅੱਜ ਕਹਿੰਦੇ ਆ ਬਗੀਚੀ ਭਾਈ ਨੇ ਬੁਲਟ ਨੂੰ ਕਿੱਕ ਮਾਰ ਲਈ ਆ। ਆ ਵੇਖ ਲਓ ਭਾਈ ਬੁਲਟ ਨਾਲ ਸੋਨੇ ਉਸਤਾਦ ਜੀ ਹੁਣੀ, ਠੀਕ ਹੈ ਜੀ। ਲੋ ਭਾਈ, ਬਾਕੀ Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਵੀਰਾਂ ਨੂੰ। ਐ ਰੀ ਸਾਡੇ ਬੱਗੇ ਪ੍ਰਧਾਨ ਜੀ ਹੁਣੀ, ਨਾਲ ਹੈਪੀ ਵੀਰ ਜੀ ਹੁਣੀ, ਆਹ ਬੁਲਟ ਨੂੰ ਮਾਰ ਲਈ ਇਹਨਾਂ ਨੇ ਕਿੱਕ। Kawar batth PIGEON ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ। ਲੋ ਭਾਈ, ਪਹਿਲਾ ਨਾਮ ਬੁਲਟ ਨੂੰ ਕਿੱਕ, ਮਾਨ ਸਨਮਾਨ ਸਾਰਾ ਹੀ ਹੁੰਜਾ ਜਿਹੜਾ ਤਰਨ ਤਾਰਨ ਵਾਲੇ ਮਾਰ ਕੇ ਲੈ ਗਏ ਜੋ।
ਖੁਸ਼ੀਆਂ ਖੁਸ਼ੀਆਂ ਇਦਾਂ ਹੀ ਦਸਤਕ ਦਿੰਦੀਆਂ ਰਹਿਣ ਜੀ ਭਰਾਵਾਂ ਦੇ ਵਿਹੜੇ, ਸ਼ੌਂਕ ਦਾ ਉਪਰਾਲਾ ਇਦਾਂ ਹੀ ਹੁੰਦਾ ਰਵੇ ਜੀ। ਮਾਨ ਸਨਮਾਨ ਪਹਿਲਾ ਕਬੂਤਰ ਕਲੱਬ ਵੱਡਾ ਕੱਪ ਛੇ ਫੁੱਟ ਦਾ, ਜਿਨ੍ਹਾਂ ਨੇ ਮਾਨ ਸਨਮਾਨ ਕੀਤੇ ਆ, ਉਹ ਵੀ ਛੇ ਫੁੱਟ ਦਾ ਕੱਪ ਆ। ਸਾਡੇ ਪ੍ਰਧਾਨ ਸਾਹਿਬ ਹੁਣਾਂ ਦਾ ਮਾਨ ਸਨਮਾਨ ਹੋਇਆ ਵਾ। ਨਾਲ ਸਾਡੇ ਬਗੀਚੀ ਵੀਰ ਜੀ ਹੁਣੀ, ਜਿਨ੍ਹਾਂ ਦਾ ਪਹਿਲਾ ਨਾਮ ਬੁਲਟ ਨੂੰ ਮਾਰੀ ਆ ਕਿੱਕ, ਤੇ ਅੱਜ ਸਾਰਿਆਂ ਨੂੰ ਆਲ ਜਿੰਨੇ ਵੀ ਵੀਰ ਆ ਸਾਰਿਆਂ ਨੂੰ ਪਤਾ ਲੱਗ ਜਾਣਾ ਕਿ ਬੁਲਟ ਦਾ ਨਾਮ ਕਿੰਨਾ ਕੁ ਹੋ ਗਿਆ ਵਾ। ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਜਿਹੜਾ ਡੱਲ ਕਬੂਤਰ ਦੇ ਵਿੱਚ ਜਿਹੜਾ ਵਾ ਫਸਟ ਨਾਮ ਜਿਹੜਾ ਆਇਆ ਸੀ, ਠੀਕ ਹੈ ਜੀ, ਤੇ ਭੂਰਿਆਂ ਤੋਂ ਸਾਡੇ ਸਰਪੰਚ ਵੀਰ ਜੀ ਹੁਣੀ ਆ, ਠੀਕ ਹੈ ਜੀ, ਕਰਨ ਸਿੰਘ ਜੀ ਸਾਡੇ ਸਰਪੰਚ ਸਾਹਿਬ ਹੁਣੀ, ਇਹਨਾਂ ਦਾ ਪਹਿਲਾ ਨੰਬਰ ਲੱਗਾ ਜੀ। ਸਾਢੇ ਛੱਬੀ ਹਜ਼ਾਰ ਰੁਪਿਆ ਜੀ ਇਹਨਾਂ ਦਾ ਫਸਟ ਨਾਮ ਆ। ਚੈਂਪੀਅਨ ਹੋਣ ਤੇ Kawar Batth ਵੱਲੋਂ ਤੇ ਆਲ ਅੰਮ੍ਰਿਤਸਰ ਵੱਲੋਂ ਮੁਬਾਰਕਾਂ ਜੀ, ਤਾੜੀਆਂ ਮਾਰ ਦਿਓ ਜੀ। ਲੋ ਜੀ, ਫਸਟ ਨਾਮ ਇਹਨਾਂ ਨੂੰ ਆ ਆਇਆ ਵਾ ਸਰਪੰਚ ਸਾਹਿਬ ਹੁਣਾਂ ਦਾ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ Kawar Batth PIGEON ਵੱਲੋਂ ਤੇ ਆਲ ਜਿੰਨੇ ਵੀ ਅੰਮ੍ਰਿਤਸਰ ਵੱਲੋਂ। ਤੇ ਜੀ ਸਾਡੇ ਉਸਤਾਦ ਭੋਲਾ ਜੀ ਮਾਣੇਕੇ ਤੋਂ, ਠੀਕ ਹੈ ਜੀ, ਤੇ ਉਸਤਾਦ ਜੀ ਨਾਲ ਦੀ ਸਾਂਭ ਦੇ ਉੱਤੇ ਹੀ ਜਿਹੜਾ ਵਾ ਇਹ ਪਹਿਲਾ ਨੰਬਰ ਜਿਹੜਾ ਪਹਿਲਾ ਸਥਾਨ ਇਹਨਾਂ ਦਾ ਆਇਆ ਵਾ, ਠੀਕ ਹੈ ਜੀ। ਤੇ ਇਹਨਾਂ ਦੀ ਸੰਭਾਲ ਦੇ ਉੱਤੇ ਹੀ ਚੈਂਪੀਅਨ ਕਰਾਉਣ ਦੇ ਪਿੱਛੇ ਉਸਤਾਦ ਜੀ ਨਾਲ ਦਾ ਬੜਾ ਯੋਗਦਾਨ ਆ। ਹਾਂਜੀ ਜੀ, ਜਿਹੜਾ ਆਪਣਾ ਡੱਲ ਕਬੂਤਰ ਕਲੱਬ ਉੱਡਿਆ ਸੀ, ਠੀਕ ਹੈ ਜੀ, ਉਹਦੇ ਵਿੱਚ ਜਿਹੜਾ ਵਾ ਉਹਦੇ ਵਿੱਚ ਹਿੱਟ ਪ੍ਰਵਾਜ ਜਿਹੜੀ ਆਈ ਸੀ ਤਿੰਨ ਮਿੰਟ ਘੱਟ ਪੰਜ ਦੇ ਉੱਤੇ ਸਤਨਾਮ ਭਾਈ ਇਹਨਾਂ ਦਾ ਕਬੂਤਰ ਬੈਠਾ ਸੀ, ਤੇ ਇਹਨਾਂ ਵਾਸਤੇ ਜਿਹੜਾ ਵਾ ਸਪੈਸ਼ਲ ਇਨਾਮ ਸਾਡੇ ਅਮਰੀਕਾ ਤੋਂ ਆ। ਆ ਪ੍ਰੀਤ ਜੀ ਹੁਣੀ ਅਮਰੀਕਾ ਤੋਂ, ਉਹਨਾਂ ਨੇ ਇਨਾਮ ਭੇਜਿਆ ਜੀ ਹਿੱਟ ਕਬੂਤਰ ਤੇ, ਤੇ ਬਹੁਤ ਬਹੁਤ ਮੁਬਾਰਕਾਂ ਜੀ। ਤੇ ਲਵਪ੍ਰੀਤ ਵੀਰ ਜੀ ਨਾਲ ਦੀ ਕਮਾਈਆਂ 'ਚ ਪ੍ਰਮਾਤਮਾ ਵਾਧੇ ਪਾਵੇ ਤੇ ਇਦਾਂ ਹੀ ਜਿਹੜਾ ਵਾ ਕਬੂਤਰ ਬਾਈ ਨੂੰ ਸਪੋਰਟ ਕਰਦੇ ਰਹਿਣ। ਹਾਂਜੀ ਜੀ, ਜਿਹੜਾ ਝਬਾਲ ਕਬੂਤਰ ਕਲੱਬ ਜਿਹਦੇ ਵਿੱਚ ਪਹਿਲਾ ਨਾਮ ਬੁਲਟ ਹੈਗਾ ਸੀ, ਉਹਦੇ ਵਿੱਚ ਜੀ ਪਹਿਲਾਂ ਜਿਹੜਾ ਹਿੱਟ ਕਬੂਤਰ ਦਾ ਨਾਮ ਆ ਤਿੰਨ ਵੱਜ ਗਏ ਤੇਈ ਮਿੰਟ ਦੇ ਉੱਤੇ, ਠੀਕ ਹੈ ਜੀ। ਇਹ ਜੀ ਸਾਡੇ ਹੈਪੀ ਵੀਰ ਜੀ ਹੁਣੀ ਆ, ਹਿੱਟ ਕਬੂਤਰ ਇਹਨਾਂ ਦਾ ਆਇਆ ਜੀ ਤਿੰਨ ਵੱਜ ਗਏ ਤੇ ਤੇਈ ਮਿੰਟ ਦੇ ਉੱਤੇ। ਇਹਨਾਂ ਨੂੰ Kawar Batth PIGEON ਵੱਲੋਂ ਤੇ ਆਲ ਅੰਮ੍ਰਿਤਸਰ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੈ ਜੀ। ਇਹ ਜੀ ਆਪਣਾ ਇਹ ਬਹਾਦਰ ਕਬੂਤਰ ਦਾ ਜਿਹੜਾ ਪੰਜ ਹਜ਼ਾਰ ਰੁਪਿਆ ਨਾਮ ਹੀ ਜੀ, ਠੀਕ ਹੈ ਜੀ, ਇਹ ਦਿੱਤਾ ਜਾ ਰਿਹਾ ਜੀ ਸਾਰਿਆਂ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ। ਸ਼ੌਂਕ ਬਹੁਤ ਵਧੀਆ ਜਿਹੜਾ ਬਾਰਡਰ ਬੈਲਟ ਦਾ ਹੋਇਆ ਵਾ, ਤੇ ਹਿੱਟ ਕਬੂਤਰ ਜਿਹੜਾ ਸਾਡੇ, ਠੀਕ ਹੈ ਜੀ, ਹੈਪੀ ਵੀਰ ਜੀ ਹੁਣੀ, ਇਹਨਾਂ ਦਾ ਤਿੰਨ ਵੱਜ ਗਏ ਤੇ ਤੇਈ ਮਿੰਟ ਦੇ ਉੱਤੇ, ਠੀਕ ਹੈ ਜੀ। ਹਾਂਜੀ ਜੀ, ਜਿਹੜਾ ਝਬਾਲ ਵਾਲਾ ਕੱਪ ਉੱਡਿਆ ਸੀ ਉਹਦੇ ਵਿੱਚ ਚੌਥਾ ਨਾਮ ਜਿਹੜਾ ਵਾ, ਠੀਕ ਹੈ ਜੀ, ਉਹ ਸਾਡੇ ਮੰਨੇ ਉਸਤਾਦ ਜੀ ਹੁਣੀ ਡੱਲ ਪਿੰਡ ਤੋਂ, ਇਹਨਾਂ ਦਾ ਆਇਆ ਸੀ ਜੀ ਚੌਥਾ ਨਾਮ। ਨਾਲ ਜੀ ਇਹਨਾਂ ਨੂੰ ਆ ਕੱਪ, ਕੱਪ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਵਾ, ਤੇ ਨਾਲ ਰਕਮ ਜਿਹੜੀ ਆ ਹਜ਼ਾਰ ਰੁਪਿਆ ਜਿਹੜੀ ਆ ਨਾਲ ਇਹਨਾਂ ਨੂੰ ਰਕਮ ਦਿੱਤੀ ਜਾ ਰਹੀ ਆ ਜੀ। ਤੇ ਮੰਨੇ ਉਸਤਾਦ ਜੀ ਹੁਣੀ ਜਿਹੜੇ ਆ ਆਪਣੇ ਇਹਨਾਂ ਕੋਲ ਉਸਤਾਦੀ ਪਾ ਗਿਆ ਜੀ ਲਾਹੌਰ ਤੋਂ ਮੇਲ ਵਾਲੀ ਪਾਰਟੀ ਚੌਧਰੀ ਆਸਮ ਬਹਿਰੀਨ ਤੋਂ ਉਸਤਾਦ ਜੀ ਹੁਣੀ, ਤਾੜੀਆਂ ਮਾਰ ਦਿਓ ਜੀ ਚੌਥੇ ਨਾਮ ਦੀਆਂ। ਲੋ ਜੀ, ਆ ਚੌਥਾ ਨਾਮ ਹੀ ਜਿਹੜਾ, ਠੀਕ ਹੈ ਜੀ, ਮੰਨੇ ਉਸਤਾਦ ਜੀ ਹੁਣੀ।
ਹਾਂਜੀ ਜੀ, ਜਿਹੜਾ ਝਬਾਲ ਕਬੂਤਰ ਕਲੱਬ ਬੁਲਟ ਵਾਲਾ ਕੱਪ ਸੀ, ਉਹਦੇ ਵਿੱਚ ਜਿਹੜਾ ਵਾ ਤੀਸਰਾ ਨਾਮ ਤੀਸਰਾ ਨਾਮ ਜਿਹੜਾ ਵਾ ਸਾਡੇ ਗੋਪੀ ਵੀਰ ਜੀ ਹੋਣੀ, ਗੋਪੀ ਪੁਲਸੀਆ ਸਾਹਿਬ ਵੀਰ ਜੀ ਦੇ ਨਾਂ ਤੋਂ ਜਾਣੇ ਜਾਂਦੇ ਆ, ਤੇ ਇਹਨਾਂ ਦੇ ਉਸਤਾਦ ਜੀ ਹੈ ਜੀ ਲਖਵਿੰਦਰ ਸਿੰਘ ਜੀ, ਠੀਕ ਹੈ ਜੀ। ਤੇ ਤੀਸਰਾ ਨਾਮ ਆਉਣ ਦੇ ਉੱਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ Kawar batth PIGEON ਵੱਲੋਂ ਤੇ ਅੰਮ੍ਰਿਤਸਰ ਵੱਲੋਂ। ਲੋ ਜੀ, ਇਹਨਾਂ ਨੂੰ ਨਾਲ ਆ ਕੱਪ ਤੇ ਨਾਲ ਪੰਦਰਾਂ ਹਜ਼ਾਰ ਰੁਪਈਆ ਤੀਸਰਾ ਨਾਮ ਜਿਹੜਾ ਦਿੱਤਾ ਜਾ ਰਿਹਾ ਜੀ, ਠੀਕ ਹੈ। ਤਾੜੀਆਂ ਮਾਰ ਦਿਓ ਵੀਰ। ਹਾਂਜੀ ਜੀ, ਇਹ ਜਿਹੜਾ ਦੂਸਰਾ ਨਾਮ ਸੀ ਜੀ ਝਬਾਲ ਜਿਹੜਾ ਬੁਲਟ ਵਾਲਾ ਕੱਪ ਉੱਡਿਆ ਸੀ, ਉਹਦੇ ਵਿੱਚ ਸਾਡੇ ਵਿੱਕੀ ਵੀਰ ਜੀ ਹੋਣੀ ਮੋਲਾ ਸਾਹਿਬ, ਠੀਕ ਹੈ ਜੀ, ਤਰਨ ਤਾਰਨ ਤੋਂ, ਉਹਨਾਂ ਦਾ ਨਾਮ ਆਇਆ ਹੈ ਜੀ ਦੂਸਰਾ ਨਾਮ, ਠੀਕ ਹੈ ਜੀ। ਜੀ ਤੀਹ ਹਜ਼ਾਰ ਰੁਪਿਆ ਨਾਲ ਕੱਪ ਇਹਨਾਂ ਨੂੰ ਦਿੱਤਾ ਜਾ ਰਿਹਾ ਜੀ। ਆ ਜਾਓ, ਤੀਹ ਹਜ਼ਾਰ ਰੁਪਿਆ ਨਾਮ, ਤਾੜੀਆਂ ਮਾਰ ਦਿਓ ਜੀ ਵਿੱਕੀ ਭਾਜੀ ਮੋਲਾ ਸਾਹਿਬ ਹੁਣੀ। ਲੋ ਜੀ, ਸਾਰਿਆਂ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ, ਸੋਨੀ ਉਸਤਾਦ ਜੀ ਹੁਣੀ ਤੇ ਆਪਣੇ ਜਿਹੜੇ ਮੋਲਾ ਸਾਹਿਬ ਆ ਜੀ, ਇਹਨਾਂ ਨੂੰ ਇਨਾਮ ਦਿੱਤਾ ਜਾ ਰਿਹਾ ਜੀ ਸਾਰਿਆਂ ਦੀ ਮੌਜੂਦਗੀ ਦੇ ਵਿੱਚ Kawar batth PIGEON ਵੱਲੋਂ ਤੇ ਆਲ ਅੰਮ੍ਰਿਤਸਰ ਦੇ ਜਿੰਨੇ ਵੀ ਸੀਨੀਅਰ ਉਸਤਾਦ ਜੀ ਖਿਡਾਰੀ, ਉਹਨਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ ਜੀ, ਜਿਹੜਾ ਝਬਾਲ ਦੇ ਵਿੱਚ ਬੁਲਟ ਵਾਲਾ ਕੱਪ ਜਿਹੜਾ ਉੱਡਿਆ ਸੀ, ਉਹਦੇ ਵਿੱਚ ਬੁਲਟ ਨੂੰ ਜਿਹੜੀ ਕਿੱਕ ਮਾਰੀ ਅੱਜ, ਉਹ ਮਾਰੀ ਆ ਜੀ ਸਾਡੇ ਬਗੀਚੀ ਵੀਰ ਜੀ ਹੁਣਾਂ ਨੇ, ਠੀਕ ਹੈ ਜੀ। ਤੇ ਕਿੱਕ ਮਰਾਉਣ ਦੇ ਵਿੱਚ ਜਿਨ੍ਹਾਂ ਦਾ ਸਹਿਯੋਗ ਸੀ, ਉਹ ਸਾਡੇ ਸੋਹਣੇ ਉਸਤਾਦ ਜੀ ਹੁਣੀ ਦੇ ਆ ਚਾਬੀ ਜੀ ਬੁਲਟ ਦੀ, ਤਾੜੀਆਂ ਮਾਰ ਦਿਓ ਜੀ। ਲੋ ਭਾਈ, ਆ ਜਾਓ, ਪਹਿਲਾ ਨਾਮ ਬੁਲਟ ਤੇ ਬਗੀਚੀ ਭਾਈ ਨੇ ਬੁਲਟ ਨੂੰ ਮਾਰਤੀ ਜੋ ਕਿੱਕ। ਆ ਜੀ ਚਾਬੀ ਫੜਾਉਣ ਲੱਗੇ ਭਾਈ ਇਹਨਾਂ ਨੂੰ, ਵੇਖ ਲਓ ਜੀ, ਪਹਿਲਾ ਨਾਮ ਬੁਲਟ ਆਇਆ ਸੀ ਜੀ ਇਹਨਾਂ ਦਾ Kawar batth PIGEON ਵੱਲੋਂ ਤੇ ਆਲ ਅੰਮ੍ਰਿਤਸਰ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਬਗੀਚੀ ਵੀਰ ਜੀ ਇਹਨਾਂ ਨੂੰ। ਲੋ ਜੀ, ਆ ਜੀ ਚਾਬੀ ਫੜਾਉਣ ਵੀਰ, ਤਾੜੀਆਂ। ਲੋ ਜੀ, ਪਹਿਲਾ ਨਾਮ ਜਿਹੜਾ ਵਾ ਇਹ ਬੁਲਟ ਦੀ ਕਿੱਕ ਮਰਾਉਣ ਦੇ ਪਿੱਛੇ ਯੋਗਦਾਨ ਜਿਹੜਾ ਵਾ ਸਾਡੇ ਆ ਮਾਣਯੋਗ ਸਤਿਕਾਰਯੋਗ, ਠੀਕ ਹੈ ਜੀ, ਸੋਨੇ ਉਸਤਾਦ ਜੀ ਹੁਣੀ, ਇਹਨਾਂ ਦਾ ਬੜਾ ਹੀ ਯੋਗਦਾਨ ਆ ਜੀ ਤੇ ਬੁਲਟ ਦੀ ਕਿੱਕ ਮਰਾਉਣ ਦੇ ਪਿੱਛੇ। ਤੇ ਨਾਲ ਆ ਕੱਪ ਆ ਜੀ ਫਸਟ ਪ੍ਰਾਈਜ਼ ਇਹਨਾਂ ਦਾ ਝਬਾਲ ਵਾਲੇ ਕੱਪ ਦੇ ਵਿੱਚ, ਠੀਕ ਹੈ ਜੀ, ਫਸਟ ਨਾਮ ਇਹਨਾਂ ਦਾ। ਬੁਲਟ ਨੂੰ ਮਾਰ ਲਈ ਇਹਨਾਂ ਨੇ ਕਿੱਕ। ਵੱਡੇ ਭਾਈ, ਕੋਈ ਮੇਰਾ ਵੀਰ ਇਹ ਨਾ ਕਵੇ, ਬੁਲਟ ਇਹਨਾਂ ਨੂੰ ਨਵਾਂ ਹੀ ਮਿਲਣਾ ਸੀ, ਪਰ ਇਹ ਆਂਦੇ ਕਿ ਸਾਨੂੰ ਗੇਅਰ ਜਿਹੜੇ ਆ ਉਹ ਪੁੱਠੇ ਗੇਅਰ ਵਾਲਾ ਚਾਹੀਦਾ, ਇਸ ਕਰਕੇ ਆਹ ਬੁਲਟ ਇਹਨਾਂ ਨੂੰ ਤਿਆਰ ਕਰਵਾ ਕੇ ਦਿੱਤਾ ਜੋ। ਆ ਲਓ ਜੀ, ਸੋਨੇ ਉਸਤਾਦ ਜੀ ਹੁਣੀ ਬਹਿ ਗਏ ਆ ਬੁਲਟ ਦੇ ਉੱਤੇ ਤੇ ਬਹੁਤ ਬਹੁਤ ਮੁਬਾਰਕਾਂ ਜੀ Kawar batth PIGEON ਵੱਲੋਂ ਇਹਨਾਂ ਨੂੰ। ਲੋ ਜੀ, ਆ ਲਓ ਜੀ ਬੁਲਟ, ਪਹਿਲਾ ਨਾਮ ਬਗੀਚੀ ਵੀਰ ਜੀ ਹੁਣੀ ਇਨਾਮ ਦਿਵਾਉਣ ਦੇ ਵਿੱਚ ਸੋਨੇ ਉਸਤਾਦ ਜੀ ਨਾਲ ਬੜਾ ਯੋਗਦਾਨ ਆ। ਨਿੰਮੇ ਭਾਜੀ ਸਾਡੇ, ਠੀਕ ਆ ਜੀ, ਪਹਿਲਾ ਨਾਮ ਤੇ ਬੁਲਟ, ਕਿਆ ਬਾਤ ਹੈ।
ਲੋ ਜੀ, ਅੱਜ ਕਹਿੰਦੇ ਆ ਬਗੀਚੀ ਭਾਈ ਨੇ ਬੁਲਟ ਨੂੰ ਕਿੱਕ ਮਾਰ ਲਈ ਆ। ਆ ਵੇਖ ਲਓ ਭਾਈ ਬੁਲਟ ਨਾਲ ਸੋਨੇ ਉਸਤਾਦ ਜੀ ਹੋਣੀ। ਠੀਕ ਹੈ ਜੀ। ਲੋ ਭਾਈ, ਬਾਕੀ Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਵੀਰਾਂ ਨੂੰ। ਐ ਜੀ ਸਾਡੇ ਬੱਗੇ ਪ੍ਰਧਾਨ ਜੀ ਹੋਣੀ, ਨਾਲ ਹੈਪੀ ਵੀਰ ਜੀ ਹੋਣੀ, ਆਹ ਬੁਲਟ ਨੂੰ ਮਾਰ ਲਈ ਇਹਨਾਂ ਨੇ ਕਿੱਕ। Kawar batth PIGEON ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ। ਹਾਂਜੀ ਜੀ, ਲਓ ਜੀ, ਇਹ ਜਿਹੜਾ ਵਾ ਬਹਾਦਰ ਪਹਿਲਾ, ਦੂਜਾ, ਤੀਜਾ, ਸਾਰਾ ਕੁਛ ਹੀ ਜਿਹੜਾ ਨਾ ਜਿਹਨੂੰ ਕਹਿੰਦੇ ਆ ਨਾ ਸੋਨੇ ਦੇ ਸੁਹਾਗਾ, ਇਹਨੂੰ ਕਹਿੰਦੇ ਸੋਨੇ ਦੇ ਸੁਹਾਗਾ ਵੱਜਾ। ਠੀਕ ਹੈ ਜੀ, ਤੁਹਾਨੂੰ ਮਿਲਾਉਂਦੇ ਆ ਨਾਲ ਸਾਰਿਆਂ ਦਾ ਹੀ ਤਾਰਫ ਜਿਹੜਾ ਕਰਵਾਉਂਦੇ ਆ। ਸਾਡੇ ਗੋਪੀ ਵੀਰ ਜੀ ਹੋਣੀ ਪੁਲਸੀਆ ਸਾਹਿਬ, ਇਹਨਾਂ ਦਾ ਹੀ ਜੀ ਤੀਸਰਾ ਨੰਬਰ। ਠੀਕ ਹੈ ਜੀ, ਤੇ ਜਿਨ੍ਹਾਂ ਨੇ ਬੁਲਟ ਨੂੰ ਮਾਰੀ ਆ ਕਿੱਕ, ਉਹ ਆ ਜੀ ਸਾਡੇ ਬਗੀਚੀ ਵੀਰ ਜੀ ਹੋਣੀ। ਤੇ ਇਹਨਾਂ ਦੀ ਬੁਲਟ ਦੀ ਕਿੱਕ ਮਰਾਉਣ ਦੇ ਵਿੱਚ ਜਿਹੜਾ ਸਹਿਯੋਗ ਆ ਨਾ ਸਾਡੇ ਸੋਨੇ ਉਸਤਾਦ ਜੀ ਹੋਣੀ ਤਰਨ ਤਾਰਨ ਤੋਂ, ਇਹਨਾਂ ਦਾ ਬੜਾ ਸਹਿਯੋਗ ਆ। ਇਹਨਾਂ ਨੇ ਰਲ ਮਿਲ ਕੇ ਖਿੱਚ ਧੂ ਕੇ ਬੁਲਟ ਆਪਣੇ ਕਬਜ਼ੇ 'ਚ ਕਰ ਹੀ ਲਿਆਂਦਾ ਓ। ਚਲੋ ਭਾਈ, ਸ਼ੌਂਕ ਨੂੰ ਮੁਬਾਰਕਾਂ। ਸਾਡੇ ਪ੍ਰਧਾਨ ਸਾਹਿਬ ਬੱਗੇ ਭਾਈ ਹੁਣੀ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਹਾਲਾਂਕਿ ਐਂਟਰੀ ਨਹੀਂ ਕਰਾਉਂਦੇ, ਅੱਧਾ ਕ੍ਰੈਡਿਟ ਜਿਹੜਾ ਬੱਗੇ ਭਾਈ ਨੂੰ ਜਾਂਦਾ ਓ। ਠੀਕ ਆ ਜੀ, ਜਿਨ੍ਹਾਂ ਨੇ ਐਂਟਰੀ ਕਰਵਾਈ ਆ ਤੇ ਬੁਲਟ ਨੂੰ ਕਿੱਕ ਮਰਾਈ ਆ। ਠੀਕ ਆ ਜੀ, ਤੇ ਜੇ ਨਾ ਕਰਾਉਂਦੇ ਐਂਟਰੀ ਤੇ ਫਿਰ ਨਾ ਬੁਲਟ ਲੱਭਣਾ ਸੀ ਨਾ ਫੈਕਟਰੀ। ਠੀਕ ਆ ਜਨਾਬ, ਤੇ ਬੁਲਟ ਆਉਣ ਦੀ ਖੁਸ਼ੀ ਦੇ ਵਿੱਚ ਬਗੀਚੀ ਭਾਈ ਇਹਨਾਂ ਨੂੰ, ਸੋਨੇ ਉਸਤਾਦ ਜੀ ਇਹਨਾਂ ਨੂੰ, ਜਿੰਨੀ ਵੀ ਇਹਨਾਂ ਦੀ ਆਲ ਟੀਮ ਆ, ਪ੍ਰਧਾਨ ਸਾਹਿਬ ਬੱਗੇ ਭਾਈ ਹੋਣੀ, ਸਾਰਿਆਂ ਨੂੰ Kawar batth PIGEONS ਵੱਲੋਂ ਤੇ ਆਲ ਅੰਮ੍ਰਿਤਸਰ ਦੇ ਜਿੰਨੇ ਵੀ ਕਬੂਤਰਬਾਜ਼ ਖਿਡਾਰੀ ਆ, ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੇ ਆ ਜੀ ਵਿਸ਼ੇਸ਼ ਸਨਮਾਨ ਸਾਡੇ ਬੱਗੇ ਪ੍ਰਧਾਨ ਜੀ ਹੁਣੀ ਇਹਨਾਂ ਦਾ ਕੀਤਾ ਗਿਆ ਜੀ। ਹੈਪੀ ਦਿਲ, ਸੋਨੇ ਉਸਤਾਦ ਜੀ, ਨਾਲ ਸਾਡੇ ਪੁਲਸੀਆ ਸਾਹਿਬ ਗੋਪੀ ਭਾਈ ਹੁਣੀ, ਸਾਰਿਆਂ ਵੱਲੋਂ ਜਿਹੜਾ ਵਿਸ਼ੇਸ਼ ਸਨਮਾਨ ਕੀਤਾ ਗਿਆ ਵਾ। ਸੋਨਾ ਸੋਨਾ ਉਸਤਾਦ ਜੀ ਹੁਣੀ, ਇਹ ਵਿਸ਼ੇਸ਼ ਸਨਮਾਨ ਐਵੇਂ ਨਹੀਂ ਹੋ ਜਾਂਦੇ। ਆਂਦੇ ਆ ਜੀ, ਘੜੇ ਨੂੰ ਹੱਥ ਲਾਇਆ ਤੇ ਸਾਰਾ ਟੱਬਰ ਤੇ ਆਇਆ। ਠੀਕ ਹੈ ਜੀ, ਤੇ ਸੰਨੀ ਵੀਰ ਜੀ ਨਾਲ ਵੀ ਜਿਹੜਾ ਪੂਰਾ ਹੀ ਯੋਗਦਾਨ ਹੈਗਾ ਵਾ, ਕਬੂਤਰਬਾਜੀ ਨੂੰ ਉੱਪਰ ਖੜ ਰਿਹਾ। Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕ ਜੀ।
ਭਾਈ ਦਾ ਬੇਟਾ।
ਇਹ ਜੀ ਆਪਣੇ ਮਾਹਿਰਜੀਤ ਸਿੰਘ, ਇਹ ਬਗੀਚੀ ਵੀਰ ਜੀ ਨਾਲ ਦੇ ਜਿਹੜੇ ਆ ਉਹ ਬੇਟੇ ਆ ਜੀ। ਇਹਨਾਂ ਨੇ ਬੜੀ ਮਿਹਨਤ ਕੀਤੀ ਆ ਤੇ ਮਿਹਨਤ ਦੇ ਸਦਕਾ ਹੀ ਭਾਈ ਅੱਜ ਇਹਨਾਂ ਨੇ ਬੁਲਟ ਨੂੰ ਕਿੱਕ ਮਾਰੀ ਆ। ਨਹੀਂ ਤਾਂ ਭਾਈ ਕਿੱਕ ਦੇ ਸਪਲੈਂਡਰ ਨੂੰ ਮਾਰਨੀ ਔਖੀ ਹੋ ਜਾਂਦੀ ਆ।
ਇਹਨਾਂ ਨੇ ਤੇ ਫੇਰ ਅੱਜ ਬੁਲਟ ਨੂੰ ਮਾਰੀ ਆ। ਬਾਕੀ ਜਿਹੜਾ ਬੁਲਟ ਵਾਲਾ ਕੱਪ ਕਰਾਇਆ ਵਾ, ਉਸ ਕਮੇਟੀ ਨੂੰ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਐਡਾ ਵਧੀਆ ਸ਼ੌਂਕ ਦਾ ਉਪਰਾਲਾ ਕੀਤਾ ਤੇ ਪਹਿਲਾ ਨਾਮ ਜਿਹੜਾ ਉਹ ਬੁਲਟ ਰੱਖਿਆ। ਠੀਕ ਹੈ ਜੀ, Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ ਭਾਈ, ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਵਾ ਨਾ ਉਹ ਇਹ ਜੀ ਇਹਨਾਂ ਦਾ ਪਿਛਲੇ ਸਾਲ ਵੀ ਜਿਹੜਾ ਨਾ ਮਲਵਈਆਂ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਦੂਸਰਾ ਨਾਮ ਸੀ ਜੀ ਮਲਵਈਆਂ ਦੇ ਵਿੱਚ, ਤੇ ਇਸ ਦਫਾ ਜਿਹੜਾ ਵਾ ਇਹਨਾਂ ਦਾ ਪਹਿਲਾ ਨਾਮ ਆ ਜੀ ਮਲਵਈਆਂ ਦੇ ਵਿੱਚ। ਠੀਕ ਹੈ ਜੀ, ਇਹ ਸਾਰਾ ਹੀ ਤਰਨ ਤਾਰਨ ਤੋਂ ਆਲ ਗਰੁੱਪ ਆ ਜੀ। ਤੇ ਐਰਕੀ ਜਿਹੜਾ ਤਰਨ ਤਾਰਨ ਦਾ ਮੇਲਾ ਲੁੱਟਿਆ ਵਾ, ਉਹ ਇਹਨਾਂ ਨੇ ਲੁੱਟਿਆ ਜੀ। ਹਿੱਟ ਪ੍ਰਵਾਜ ਵੀ ਇਹ ਲੈ ਗਏ ਆ ਤੇ ਪਹਿਲਾ ਨਾਮ ਵੀ ਇਹ ਲੈ ਗਏ ਆ। ਬਹੁਤ ਬਹੁਤ ਮੁਬਾਰਕਾਂ ਜੀ Kawar batth PIGEON ਵੱਲੋਂ। ਠੀਕ ਹੈ ਜੀ, ਬਾਕੀ ਜਿੰਨੀਆਂ ਵੀ ਮੁਬਾਰਕਾਂ ਵਾ ਨਾ ਸਾਰੀਆਂ ਜੀ, ਇਹ ਬੱਗੇ ਭਾਈ ਨੂੰ ਬੜਾ ਕ੍ਰੈਡਿਟ ਜਾਂਦਾ ਵਾ, ਇਹਨਾਂ ਨੇ ਸ਼ੌਂਕ ਨੂੰ ਉੱਪਰ ਖੜਿਆ ਵਾ। ਸੋਨੇ ਉਸਤਾਦ ਜੀ ਨਾਲ ਦੀ ਸਾਂਭ ਦੇ ਕਬੂਤਰ ਉੱਡੇ ਆ। ਠੀਕ ਹੈ ਜੀ, ਤੇ ਛੱਤ ਜਿਹੜੀ ਆ ਸਾਡੇ ਬਗੀਚੀ ਵੀਰ ਜੀ ਨਾਲ ਦੀ ਦੇ ਨਾਲ ਉਹਨਾਂ ਦੇ ਆ ਬੈਠੇ ਆ। ਠੀਕ ਹੈ ਜੀ, Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ। ਕੱਪ ਵੇਖ ਲਓ ਭਾਈ, ਛੇ ਫੁੱਟੇ ਕੱਪ ਨਾਲ ਸਨਮਾਨ ਹੋਇਆ ਜੀ ਪ੍ਰਧਾਨ ਸਾਹਿਬ ਹੁਣਾਂ ਦਾ, ਪਲੱਸ ਨਾਲ ਬਹਾਦਰ ਕਬੂਤਰ ਤਿੰਨ ਵੱਜ ਗਏ ਤੇਈ ਮਿੰਟਾਂ ਦੇ ਉੱਤੇ, ਉਹ ਵੀ ਇਹਨਾਂ ਦਾ ਹੀ ਜੀ ਆ ਵਿਸ਼ੇਸ਼ ਸਨਮਾਨ। ਠੀਕ ਹੈ ਜੀ, Kawar batth PIGEON ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਵੀਰਾਂ ਨੂੰ, ਤਾੜੀਆਂ ਜੀ। ਹਾਂਜੀ ਜੀ, ਜਿਹੜਾ ਨਾ ਆ ਵਿਸ਼ੇਸ਼ ਸਨਮਾਨ ਜਿਹੜਾ ਵਾ ਝਬਾਲ ਕਬੂਤਰ ਕਲੱਬ ਤੇ ਡੱਲ ਕਬੂਤਰ ਕਲੱਬ ਵੱਲੋਂ ਜਿਹੜਾ ਵਿਸ਼ੇਸ਼ ਸਨਮਾਨ ਆ ਸਾਡੇ ਅਮਰਕੌਰ ਤੋਂ ਸਤਨਾਮ ਭਾਈ ਹੁਣੀ, ਇਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਇਹਨਾਂ ਦੇ ਕਲੱਬ ਦਾ। ਠੀਕ ਹੈ ਜੀ, Kawar batth PIGEON ਵੱਲੋਂ ਇਹਨਾਂ ਨੂੰ ਬੈਸਟ ਆਫ ਲੱਕ ਜੀ। ਇਦਾਂ ਹੀ ਸ਼ੌਂਕ ਸਾਰੇ ਭਰਾਵਾਂ ਦਾ ਜਿਹੜਾ ਵਾ ਕਰਵਾਉਂਦੇ ਰਹਿਣ। ਤੇ ਨਾਲ ਜੀ ਸਾਡੇ ਮਹਿਬੂਬਪੁਰ ਤੋਂ ਜਿਹੜੇ ਆ ਸਾਡੇ ਵੀਰ ਜੀ ਹੁਣੀ, ਇਹਨਾਂ ਦਾ ਸਲੂਟ ਆ ਭਾਈ ਇਹਨਾਂ ਨੂੰ, ਅਵਤਾਰ ਭਾਈ ਨੂੰ। ਜੇ ਆਪਣਾ ਕਬੂਤਰ ਇਹ ਨਾ ਕਟਾਉਂਦੇ, ਅੱਜ ਪਹਿਲਾ ਨਾਮ ਤੇ ਬਹਾਦਰ ਇਹਨਾਂ ਦਾ ਹੀ, ਪਰ ਇਹਨਾਂ ਦੀ ਕਬੂਤਰਬਾਜੀ ਨੂੰ ਸਲੂਟ ਆ। ਸਤਨਾਮ ਭਾਈ, ਤੁਹਾਡਾ ਕੀ ਕਹਿਣਾ ਇਹਨਾਂ ਬਾਰੇ ਵੈਸੇ?
ਇਸ ਤੋਂ ਉੱਪਰ ਕੁਝ ਵੀ ਨਹੀਂ ਹੈਗਾ ਬਾਬਾ ਜੀ।
ਖਿਡਾਰੀ ਹੋਣੇ ਇਦਾਂ ਦੇ ਚਾਹੀਦੇ ਆ,
ਖਿਡਾਰੀ ਐਂਡ ਹੋ ਗਿਆ ਜੀ ਐਂਡ।
ਸਾਫ ਸੁਥਰੇ ਹੋਣੇ ਚਾਹੀਦੇ ਆ।
ਬਿਲਕੁਲ ਜੀ ਬਿਲਕੁਲ।
ਜੇ ਚਾਹੁੰਦੇ ਤੇ ਨਾਮ ਲੈ ਸਕਦੇ ਸੀ ਨਾ, ਪਹਿਲਾ ਵੀ ਤੇ ਲਾਸਟ ਵੀ।
ਪਹਿਲਾ ਵੀ ਲਾਸਟ ਵੀ।
ਮੋਹਰਾਂ ਤੇ ਮੈਂ ਖਲੋਤਾ ਸੀ।
ਲੋ ਜੀ, ਮੋਹਰਾਂ ਦੇ ਉੱਤੇ ਸਾਡੇ ਜਿਹੜੇ ਆ ਝਬਾਲ ਤੋਂ, ਹਾਂਜੀ, ਤੇ ਇਹਨਾਂ ਨੇ ਆਪਣਾ ਕਬੂਤਰ ਆਪ ਕਟਵਾਇਆ।
ਮਹਿਮੂਦਪੁਰੇ ਤੋਂ ਭਾਈ ਉਹਨਾਂ।
ਇਹ ਜੀ ਖਿਡਾਰੀ ਹੋਣ ਦਾ ਸਬੂਤ ਆ। ਤੁਹਾਨੂੰ Kawar batth PIGEON ਨਾਲੋਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ ਖਿਡਾਰੀ ਹੋਣ ਦਾ। ਠੀਕ ਹੈ ਜੀ।